ਸਵਾਮੀ ਸ਼ੰਕਰਾਨੰਦ ਮਹਾਰਾਜ ਨੇ ਜੋ ਸੰਤਾਂ ਵਾਲਾ ਜਿਹੜਾ ਮਾਮਲਾ ਥਾ, ਉਹਦੇ ਕਾਰਨ ਵਿੱਚ ਉਹਨਾਂ ਨੇ ਲੋਕਾਂ ਵਿੱਚ ਧੁੰਦ ਪਾ ਰੱਖੀ। ਪਰ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਸਾਡੇ ਭੂਰੀ ਵਾਲੇ ਮਹਾਰਾਜ ਦੇ ਪੇਖ ਦੇ ਅੰਦਰ ਜੋ ਇਹ ਗੱਲ ਅੱਜ ਹੋਈ ਹੈ, ਇਹ ਬਹੁਤ ਨਿਸ਼ੇਧ ਔਰ ਮਾੜੀ। ਸਾਡੇ ਸਾਹ ਭੂਰੀ ਵਾਲੇ ਵਾਸਤੇ ਇਸ ਜੋ ਸਾਡਾ ਪੰਥ, ਪੰਥ ਹੈ, ਇਹਦੇ ਵਿੱਚ ਜਿਤਨਾ ਇਹ ਮਾੜਾ ਕੰਮ ਹੋਇਆ, ਮੈਨੂੰ ਲੱਗਦਾ ਕਦੇ ਕਿਸੇ ਦੇ ਹੋਰ ਕਿਸੇ ਧਰਮ ਵਿੱਚ ਹੋਇਆ ਨਹੀਂ। ਉਹ ਸਾਡੇ ਬੱਚੇ ਤੇ ਉਹਨਾਂ ਦੇ ਨਾਲ ਜੁੜੇ ਹੋਏ ਨੇ। ਉਹਨਾਂ ਨੇ ਉਸੇ ਟਾਈਮ ਤੇ ਆਪਣਾ ਸਪਸ਼ਟੀਕਰਨ ਦੇ ਦਿੱਤਾ ਵੀ ਸਾਡਾ ਸ਼ੰਕਰਾਨੰਦ ਨਾਲ ਕੋਈ ਸੰਬੰਧ ਨਹੀਂ।
ਬੀਤੇ ਕਈ ਦਿਨਾਂ ਤੋਂ ਇੱਕ ਮਸਲਾ ਜੋ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ, ਇੱਕ ਸ਼ੰਕਰਾਨੰਦ ਨਾਂ ਦਾ ਵਿਅਕਤੀ ਜੋ ਕਿ ਆਪਣੇ ਆਪ ਨੂੰ ਸੰਤ ਕਹਿੰਦਾ ਹੈ ਤੇ ਆਪਣੇ ਆਪ ਨੂੰ ਭੂਰੀ ਵਾਲੇ ਸੰਪਰਦਾਇ ਦਾ ਸੰਤ ਵੀ ਕਹਾ ਰਿਹਾ ਹੈ, ਲੇਕਿਨ ਜਦਕਿ ਭੂਰੀ ਵਾਲੇ ਸੰਪਰਦਾਇ ਦੇ ਸਮੁੱਚੀਆਂ ਸੰਗਤਾਂ ਵੱਲੋਂ ਇਹ ਗੱਲ ਸਪਸ਼ਟ ਕਰ ਦਿੱਤੀ ਗਈ ਕਿ ਉਸ ਦਾ ਭੂਰੀ ਵਾਲੇ ਸੰਪਰਦਾਇ ਨਾਲ ਕੋਈ ਸੰਬੰਧ ਨਹੀਂ ਹੈ। ਸੋ ਉਸ ਨੂੰ ਲੈ ਕੇ ਲੋਕਾਂ ਦੇ ਮਨਾਂ ਵਿੱਚ ਠੇਸ ਪਹੁੰਚੀ ਹੈ ਤੇ ਇਸ ਵੇਲੇ ਸਾਡੇ ਨਾਲ ਮੌਜੂਦ ਹੈ ਸਾਡੇ ਇਲਾਕੇ ਦੀ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਅਨੰਤ ਰਾਮ ਜੀ, ਗੱਲਬਾਤ ਕਰਾਂਗੇ। ਸੋ ਅੰਕਲ ਜੀ, ਜੋ ਬੀਤੇ ਦਿਨੀਂ ਉਹ ਮਸਲਾ ਹੋਇਆ, ਇੱਕ ਸ਼ੰਕਰ ਨੰਦ ਜੋ ਕਿ ਆਪਣੇ ਆਪ ਨੂੰ ਸੰਤ ਕਹਾ ਰਿਹਾ, ਭੂਰੀ ਵਾਲੇ ਸੰਪਰਦਾਇ ਸੰਤ ਕਹਾ ਰਿਹਾ, ਉਸ ਵੱਲੋਂ ਜੋ ਕੁਕਰਮ ਕੀਤਾ ਗਿਆ, ਜੋ ਬੱਚਿਆਂ ਨਾਲ ਕੁਕਰਮ ਕੀਤਾ ਗਿਆ, ਤੁਹਾਡਾ ਕੀ ਕਹਿਣਾ ਇਸ ਬਾਰੇ?
ਜੋ ਸਾਡੇ ਸਿੱਖ ਸਰਦਾਰ ਤਲਵੰਡੀ ਤੋਂ ਆਏ, ਉਹਨਾਂ ਨੇ ਸਾਰਾ ਹੀ ਜੋ ਵੀ ਦੱਸਿਆ। ਉਹ ਤੋਂ ਅੱਗੇ ਅਸੀਂ, ਮੈਂ ਖੁਦ ਮਹਾਰਾਜ ਨਾਲ ਦਾ ਸ਼ਿਸ਼, ਜਦ ਕਿ ਮੈਨੂੰ ਅੱਜ 65 ਸਾਲ ਹੋ ਗਏ ਮਹਾਰਾਜ ਦੇ ਸ਼ਰਨ, ਅਸੀਂ ਇਸ ਸੰਪਰਦਾ ਵਿੱਚ ਚੱਲਦੇ ਹਾਂ। ਅਸੀਂ ਜੋ ਅੱਜ ਦੇਖ ਰਹੇ ਹਾਂ ਭਈ ਸਵਾਮੀ ਸ਼ੰਕਰਾਨੰਦ ਮਹਾਰਾਜ ਨੇ ਜੋ ਸੰਤਾਂ ਵਾਲਾ ਜਿਹੜਾ ਮਾਮਲਾ ਥਾ, ਉਹਦੇ ਕਾਰਨ ਵਿੱਚ ਉਹਨਾਂ ਨੇ ਲੋਕਾਂ ਵਿੱਚ ਧੁੰਦ ਪਾ ਰੱਖੀ। ਲੋਕ ਧੁੰਦ ਪਾ ਰੱਖੀ ਹੈ, ਚਾਹੇ ਉਹ ਲੁਧਿਆਣਾ ਜ਼ਿਲ੍ਹਾ ਦਾ, ਚਾਹੇ ਉਹ ਸਾਡਾ ਇਲਾਕਾ ਦਾ, ਚਾਹੇ ਕੰਢੀ ਇਲਾਕਾ, ਚਾਹੇ ਬੀੜ ਦਾ ਇਲਾਕਾ, ਚਾਹੇ ਸਾਡਾ ਦੁਨੀਆ ਦਾ ਇਲਾਕਾ। ਸਭ ਤੋਂ ਪਹਿਲੇ ਪੜਾਅ ਸਾਡੇ ਪਿੰਡ ਰੋਹੜੂਆਣੇ ਵਿੱਚ ਉਹਨਾਂ ਦਾ ਹੋਇਆ। ਉਹਦੀ ਚੱਲ ਕੇ ਫਿਰ ਸਾਡਾ ਕੁਝ ਸੰਗਤਾਂ ਆਪਣੇ ਕੁਛ ਧੁੰਦ ਪਾ ਰੱਖੀ ਉਹਨਾਂ ਨੂੰ ਵੀ ਉਹ ਸੰਤ ਦਾ। ਵੈਸੇ ਮੈਂ ਜ਼ਿਆਦਾ ਤਾਂ ਕੁਛ ਨਹੀਂ ਕਹਿਣਾ ਚਾਹੁੰਦਾ, ਪਰ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਸਾਡੇ ਭੂਰੀ ਵਾਲੇ ਮਹਾਰਾਜ ਦੇ ਪੇਖ ਦੇ ਅੰਦਰ ਜੋ ਇਹ ਗੱਲ ਅੱਜ ਹੋਈ ਹੈ, ਇਹ ਬਹੁਤ ਨਿਸ਼ੇਧ ਔਰ ਮਾੜੀ। ਸਾਡੇ ਸਾਹ ਭੂਰੀ ਵਾਲੇ ਵਾਸਤੇ ਇਸ ਜੋ ਸਾਡਾ ਪੰਥ ਹੈ, ਇਹਦੇ ਵਿੱਚ ਜਿਤਨਾ ਇਹ ਮਾੜਾ ਕੰਮ ਹੋਇਆ, ਮੈਨੂੰ ਲੱਗਦਾ ਕਦੇ ਕਿਸੇ ਦੇ ਹੋਰ ਕਿਸੇ ਧਰਮ ਵਿੱਚ ਹੋਇਆ ਨਹੀਂ। ਸਭ ਤੋਂ ਮਾੜਾ ਉਹਨਾਂ ਵਾਸਤੇ ਇਹ ਜਿਹੜਾ ਕਾਰਜ ਕੀਤਾ, ਇਹ ਸਭ ਤੋਂ ਨਿਕੰਮਾ ਔਰ ਮਾੜਾ ਕੀਤਾ। ਉਹਨਾਂ ਨੇ ਸੰਤ ਬਣ ਕੇ ਐਸੇ ਧਰਮ ਦੇ ਵਿੱਚ ਐਸੇ ਕਰਮ ਨਹੀਂ ਕਰਨੇ ਚਾਹੀਦੇ, ਕਿਉਂਕਿ ਸਾਰੇ ਜਿਹੜੇ ਸਾਡੇ ਸਮਾਜਿਕ ਲੋਕ ਹੈ, ਅੱਜ ਉਹ ਬੜੇ ਇਸ ਗੱਲ ਦੇ ਵਿੱਚ ਪਰੇਸ਼ਾਨ ਹੋਏ ਹੈ ਕਿ ਇਹ ਕਿਆ, ਕਿਉਂਕਿ ਕਈਆਂ ਲੋਕਾਂ ਨੂੰ ਤਾਂ ਅੱਜ ਪਤਾ, ਕਈਆਂ ਲੋਕਾਂ ਨੂੰ ਪਹਿਲੇ ਪਤਾ, ਪਰ ਅੱਜ ਜਿਹੜੀ ਉਹਨਾਂ ਦੀ ਜਦੋਂ ਸਬੂਤ ਦੇ ਸਬੂਤ ਮਿਲੇ ਆ, ਉਹਨਾਂ ਲੋਕਾਂ, ਅਸੀਂ ਉਸੇ ਟਾਈਮ ਤੇ, ਕਿਉਂਕਿ ਸਾਨੂੰ ਤਾਂ ਕੋਈ ਜ਼ਿਆਦਾ ਜਰਿਆ ਨਹੀਂ ਸੀ, ਤੇ ਸਾਡੇ ਬੱਚੇ ਤੇ ਉਹਨਾਂ ਦੇ ਨਾਲ ਜੁੜੇ ਹੋਏ ਸੀ, ਉਹਨਾਂ ਨੇ ਉਸੇ ਟਾਈਮ ਤੇ ਆਪਣਾ ਸਪੱਸ਼ਟੀਕਰਨ ਦੇ ਦਿੱਤਾ ਵੀ ਸਾਡਾ ਸ਼ੰਕਰ ਨਾਲ ਕੋਈ ਸੰਬੰਧ ਨਹੀਂ, ਐਸੇ ਕਰਮ ਕਰਦੇ। ਪਰ ਇਹੀ ਗੱਲ ਸਾਡੀ ਨਹੀਂ, ਕਿਉਂਕਿ ਅਸੀਂ ਪਹਿਲੇ ਵੀ ਉਹਨਾਂ ਨਾਲ ਇੱਕ ਗੱਲ ਹੋਈ ਸੀ ਕਿ ਮੈਂ ਮਹਾਰਾਜ ਨਾਥ ਦਾ ਸ਼ਿਸ਼ ਹਾਂ, ਮੈਨੂੰ ਤੁਹਾਡੇ ਨਾਲ ਕੋਈ ਸੰਬੰਧ ਨਹੀਂ, ਨਾ ਮੈਂ ਤੁਹਾਡੇ ਨੇੜੇ ਹਾਂ, ਨਾ ਮੈਂ ਤੁਹਾਡੇ ਦੂਰ ਹਾਂ। ਕਿਉਂਕਿ ਤੁਸੀਂ ਪਿੰਡ ਵਿੱਚ ਆਉਂਦੇ ਆ, ਇਹ ਸਾਡੇ ਜਿਹੜੇ ਬੱਚੇ ਆ ਜਾਂਦੇ ਆ, ਅਸੀਂ ਇਹਨਾਂ ਨਾਲ ਅਸੀਂ ਵੀ ਜਾਂਦੇ, ਖੜ੍ਹ ਜਾਂਦੇ ਵੀ ਚਲੋ ਸੰਤ ਆ। ਇਹ ਪਿੰਡ ਦੀ ਸਮਾਜਿਕ ਤੌਰ ਤੇ ਜਾਂਦੇ। ਪਰ ਅਸੀਂ ਉਹਨਾਂ ਬਾਰੇ ਕਿਆ ਮਾੜੇ ਕਹੀਏ ਜੀ? ਉਹ ਤਾਂ ਹੁਣ ਸਾਰੇ ਅੱਜ ਪੂਰੇ ਪੰਜਾਬ ਵਿੱਚ ਇਹ ਗੱਲ ਚਲੀ ਗਈ ਹੈ, ਪੂਰੇ ਕੈਨੇਡੇ ਬਾਹਰ ਫੋਰਨ ਕੰਟਰੀਆਂ ਤੋਂ ਪੂਰੀ ਗੱਲ ਪਹੁੰਚ ਚੁੱਕੀ ਹੈ। ਜੋ ਉਹਨਾਂ ਦਾ ਸਬੂਤ ਹੈ, ਉਹ ਅੱਜ ਸਾਡੇ ਸਾਹਮਣੇ ਆ ਚੁੱਕਿਆ। ਹੁਣ ਉਸ ਸਬੂਤ ਨੂੰ ਮੰਨਦੇ ਹੋਏ ਜਿਹੜੇ ਲੋਕਾਂ ਨੂੰ ਸਮਝ ਲਈ, ਉਹ ਤਾਂ ਆਪਣੇ ਗੱਲ ਤੇ ਪਿੱਛੇ ਹਟ। ਜਿਨ੍ਹਾਂ ਦੇ ਹਜੇ ਵੀ ਕੋਈ ਐਸੇ ਬੰਦੇ ਆ ਜਾਂ ਉਹਨਾਂ ਨਾਲ ਕੋਈ ਜੁੜੇ ਹੋਏ ਆ ਜਾਂ ਕੋਈ ਪਤਾ ਨਹੀਂ ਕਿਹੜੇ ਕਿਹੜੇ ਰੰਗ ਵਿੱਚ ਜੁੜੇ ਹੋਏ ਆ, ਉਹ ਅੱਜ ਵੀ ਮੈਂ ਦੇਖ ਰਿਹਾ ਵੀ ਅੱਜ ਵੀ ਉਹਨਾਂ ਨਾਲ ਖੜੇ ਆ। ਖਬਰ ਆ ਰਹੀ ਸੀ ਕਿ ਕੱਲ੍ਹ ਨਾਲ ਵੀ ਰੋਡ ਬੈਠੇ ਆ। ਤਾਂ ਹੁਣ ਦੀ ਗੱਲ, 5-7 ਮਿੰਟ ਦੀ ਗੱਲ ਮੈਨੂੰ ਤੁਸੀਂ ਦੱਸਿਆ। ਪਰ ਮੈਂ ਜ਼ਿਆਦਾ ਇਸ ਗੱਲ ਦਾ ਸੰਬੰਧਕ ਨਹੀਂ, ਮੈਂ ਸ਼ੰਕਰਾਂ ਦਾ ਬਿਲਕੁਲ ਸੰਬੰਧਕ ਨਾ ਮੈਂ ਪਹਿਲੇ ਨਾ ਮੈਂ ਅੱਜ। ਇਹ ਸਾਰੇ ਇਹਨਾਂ ਬੱਚਿਆਂ ਨੂੰ ਵੇਖ ਲਓ, ਜਿੰਨੇ ਬੱਚੇ ਹੈਗੇ ਸਾਡੇ, ਇਹਨਾਂ ਨੂੰ ਪਤਾ ਪੋਤੇ ਹੈਗੇ ਨੇ। ਕਿਉਂਕਿ ਮੈਂ ਸਾਰੀ ਜ਼ਿੰਦਗੀ ਆਪਣੀ ਮਹਾਰਾਜ ਦੇ ਚਰਨਾਂ ਵਿੱਚ ਲਾਈ। ਮੇਰੇ ਜਿਹੜੇ ਗੁਰ ਭਰਾ ਤੇ ਉਹ ਇਹਨਾਂ ਦੇ ਮਿੱਤਰਪਾਲ ਦੇ ਫਾਦਰ, ਉਹ ਮੇਰੇ ਗੁਰ ਭਰਾ ਤੇ ਤਿੰਨੇ ਭਰਾ। ਤੇ ਮੈਂ ਅੱਜ 65 ਸਾਲ ਦੇ ਅੰਦਰ ਮੈਂ ਪਹਿਲਾ ਚਾਂਸ ਦੇਖਿਆ, ਪਰ ਮੈਂ ਸੰਨ 17 ਵਿੱਚ ਇਹ ਗੱਲ ਕਹਿ ਦਿੱਤੀ ਕਿ ਮੈਨੂੰ ਇਹ ਸੰਤਾਂ ਵਾਲੀ ਜਿਹੜੀ ਲਾਈਨ ਉਹ ਚੰਗੀ ਨਹੀਂ ਲੱਗਦੀ, ਮੈਨੂੰ ਅੱਛੀ ਨਹੀਂ ਲੱਗਦੀ। ਸਾਡੇ ਸਮਾਜ ਦੇ ਅੰਦਰ ਇਹੋ ਜਿਹੇ ਜਿਹੜੇ ਕੰਮ ਹੋਏ ਆ, ਸਭ ਤੋਂ ਨਿਕੰਮੇ ਹੋਏ ਆ, ਪਰ ਮਹਾਰਾਜ ਭੂਰੀ ਵਾਲੇ ਦੇ ਭੇਖ ਦੇ ਵਿੱਚ ਸਭ ਤੋਂ ਨਿਕੰਮੀ ਤੇ ਮਾੜੀ ਗੱਲ ਹੋਈ ਹੈ ਉਹਨਾਂ ਵਾਸਤੇ ਕਿ ਸਾਡਾ ਹੋਣਾ ਨਹੀਂ ਤਾਂ ਚਾਹੀਦਾ ਐਸਾ ਸੰਤਾਂ ਦੇ ਵਿੱਚ, ਕਿਉਂਕਿ ਸੰਤ ਦੇ ਜਿਹੜੇ ਕਰਮ ਹੈ, ਉਹ ਲੋਕਾਂ ਦੇ ਆ ਕੇ ਲੋਕਾਂ ਦੇ ਵਾਸਤੇ ਤਾਰਨ ਆਏ ਆ। ਲੋਕ ਵਿਸ਼ਵਾਸ ਕਰ ਰਹੇ ਆ, ਲੋਕ ਮਗਰ ਮਗਰ ਭੱਜੇ ਫਿਰਦੇ ਤੇ ਉਹਨਾਂ ਨੂੰ ਰੱਬ ਮੰਨਦੇ ਤੇ, ਪਰ ਅੱਜ ਰੱਬ ਦੀ ਜਗ੍ਹਾ ਮੈਂ ਕਹਿੰਦਾ ਅੱਜ ਕੱਖ ਵੀ ਨਹੀਂ। ਤੋ ਮੈਂ ਤਾਂ ਜ਼ਿਆਦਾ ਕੁਛ ਨਾ ਉਹਨਾਂ ਦੇ।
ਤੋ ਮੈਂ ਇੱਕ ਗੱਲ ਹੋਰ ਗੱਲ ਕਰਾਂਗਾ ਕਿ ਜਦਕਿ ਭੂਰੀ ਵਾਲੇ ਸੰਪਰਦਾਇ ਦਾ ਉਹ ਆਪਣੇ ਆਪ ਨੂੰ ਜੋੜ ਰਿਹਾ, ਪਰ ਜਿੱਥੇ ਤੱਕ ਸਾਡੇ ਕੋਲ ਸਬੂਤ ਨਸ਼ਰ ਹੋਏ ਨੇ, ਮੀਡੀਆ 'ਚ ਵੀ ਆਏ ਨੇ, ਜਦੋਂ ਮਹਾਰਾਜ ਗੰਗਾ ਨੰਦ ਜੀ ਨੇ ਸਰੀਰ ਛੱਡਿਆ, ਉਸ ਵੇਲੇ ਉੱਥੇ ਖੜਾ ਸਫੇਦ ਕੱਪੜੇ ਪਾਏ, ਚਿੱਟੇ ਕੁੜਤਾ ਪਜਾਮਾ ਪਾਇਆ, ਇਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਸੰਤਾਂ ਦੀ ਨਾ ਤਾਂ ਚੱਦਰ ਦਿੱਤੀ ਗਈ, ਨਾ ਹੀ ਕੋਈ ਇਹਨਾਂ ਸੰਸਕਾਰ ਹੋਇਆ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਸ ਬਾਰੇ ਗੱਲ ਹੈ ਜੀ ਕਿ ਸੰਨ 1984 ਦੇ ਵਿੱਚ ਮਹਾਰਾਜ ਜੀ ਨੇ ਸਰੀਰ ਛੱਡਿਆ।
ਇਸੇ ਮਹੀਨੇ 'ਚ, ਅਗਸਤ ਮਹੀਨੇ 'ਚ। ਉਸ ਤੋਂ ਬਾਅਦ ਮੈਂ ਇਹਨਾਂ ਨਾਲ ਮੇਰਾ ਕੋਈ ਜਾਣ ਪਛਾਣ ਨਹੀਂ ਥਾ। ਤਾਂ ਇਹ ਪਹਿਲੇ ਸੀ ਕਿ ਮੈਂ ਕਿਸੇ ਨਾਲ ਸੰਬੰਧ ਨਹੀਂ ਥਾ ਰੱਖਦਾ। ਇਹ ਮੈਨੂੰ ਇਹਨਾਂ ਮੁੰਡਿਆਂ ਨੇ ਦੱਸਿਆ ਵੀ ਇਹ ਉਸ ਵੇਲੇ ਪਜਾਮੇ ਕਮੀਜ਼ ਵਿੱਚ ਥਾ। ਫਿਰ ਮੈਂ ਇਹ ਗੱਲ ਜ਼ਰੂਰ ਇਹਨਾਂ ਨੂੰ ਵੀ ਸਵਾਲ ਕੀਤਾ ਕਿ ਜਦੋਂ ਮਹਾਰਾਜ 84 ਦੇ ਵਿੱਚ ਹੀ ਛੱਡ ਗਏ, ਫਿਰ 85 ਦੇ ਵਿੱਚ ਇਹਨੂੰ ਗੱਦੀ ਦਾ ਸਮਾਂ ਕਿਆ ਹੋਇਆ? ਇਹ ਉਸ ਵੇਲੇ ਗੱਦੀ ਦੇ ਮਤਲਬ ਹੱਕਦਾਰ ਜਿਹੜੇ ਬਣੇ ਆ, ਇਹ ਕਹਿੰਦੇ ਵੀ ਅਸੀਂ ਉੱਤਰਾਧਿਕਾਰੀ ਆ, ਤੇ ਫਿਰ ਉੱਤਰਾਧਿਕਾਰੀ ਫਿਰ 85 ਚ ਕਿੱਦਾਂ ਬਣ ਗਏ? ਮੇਰਾ ਤਾਂ ਮਤਲਬ ਸੀ। ਪਰ ਹੁਣ ਮੈਂ ਦੇਖੋ, ਇੱਕ ਪਾਸੇ ਇਕੱਲਾ ਬੰਦਾ, ਇੱਕ ਪਾਸੇ ਬਹੁਤ ਬਹੁਮਤ, ਉਹ ਬਹੁਮਤ ਨਾਲ ਜੋ ਕਹਿਣਾ ਉਹਨਾਂ ਦੇ ਸਾਬਤ ਹੁੰਦਾ, ਇਹ ਇਕੱਲੇ ਬੰਦੇ ਦਾ ਕਦੇ ਸਾਬਤ ਨਹੀਂ ਹੁੰਦਾ। ਅਸੀਂ ਜ਼ਿਆਦਾ ਇਸ ਗੱਲ ਨੂੰ ਭਾਵੇਂ ਜਿਤਨੀ ਵਾਰ ਮਰਜ਼ੀ ਕਹਿ ਲਿਆ, ਮੀਡੀਆ ਸਾਹਿਬ, ਜਿਤਨੀ ਵਾਰ ਮਰਜ਼ੀ ਕਹਿ ਲਿਆ, ਪਰ ਸਾਡੀ ਗੱਲ ਜਿਹੜੀ ਸੀ ਇਹਨਾਂ ਦੇ ਵਿੱਚ ਨਹੀਂ ਪਹੁੰਚੀ। ਅੱਜ ਜਦੋਂ ਹਰ ਇੱਕ ਬੰਦੇ ਦੇ ਅੱਖਾਂ ਦੇ ਵਿੱਚ ਗੱਲ ਆਈ, ਉਹਨਾਂ ਨੂੰ ਅੱਜ ਵਿਸ਼ਵਾਸ ਹੋਇਆ ਵੀ ਜਿਹੜੇ ਇਹਦੇ ਕੰਮ ਹੈ ਉਹ ਸੰਤਾਂ ਵਾਲੇ ਨੇ ਨਹੀਂ ਕੀਤੇ, ਔਰ ਚੰਗੇ ਕੰਮ ਨਹੀਂ ਕੀਤੇ, ਲੋਕਾਂ ਦੇ ਉੱਪਰ ਇਹਨੇ ਧੁੰਦ ਪਾ ਕੇ ਰੱਖੀ ਜਿਹੜੇ ਇੰਨੇ ਸਾਲ। ਪਰ ਕਈ ਤਰੀਕੇ ਦੀਆਂ ਗੱਲਾਂ ਉੱਠੀਆਂ, ਮੰਡੀ ਤੋਂ ਵੀ, ਲੁਧਿਆਣੇ ਤੋਂ ਵੀ, ਹੋਰ ਕਿਸੇ ਜਗ੍ਹਾ ਤੇ, ਪਰ ਮੈਂ ਥੋੜ੍ਹਾ ਜਿਹਾ ਜੀ ਵੱਧ ਨਹੀਂ, ਮੈਂ ਪਿੱਛੇ ਰਹਿਣ ਵਾਲਾ ਬੰਦਾ, ਕਿਉਂਕਿ ਅਸੀਂ ਆਪਣੇ ਨਿਤਨੇਮ ਦੇ ਵਿੱਚ ਖੜ੍ਹੇ ਹਾਂ। ਮੇਰੇ ਜਿਹੜੇ ਗੁਰ ਭਰਾ ਮਨਸ਼ਾ ਰਾਮ ਹੈ, ਅਮੀ ਚੰਦਰ, ਸੀਤਾਰਾਮ, ਉਹ ਚਲੇ ਗਏ, ਅਸੀਂ ਬੈਠੇ ਇੱਥੇ ਦੇਖਣ ਵਾਸਤੇ ਕੋਈ ਕਿਆ ਸਾਡਾ ਹਿਸਾਬ ਹੈ। ਸੋ ਮੈਂ ਇਹਨਾਂ ਬਾਰੇ, ਸੰਤਾਂ ਬਾਰੇ ਕੋਈ ਬੁਰੀ ਭਲੀ ਨਹੀਂ ਗੱਲ ਕਰ ਰਿਹਾ, ਜੋ ਸਭ ਦੀ ਮੂਹਰੇ ਆ ਚੁੱਕੀ, ਪੂਰੇ ਪੰਜਾਬ ਵਿੱਚ ਆ ਚੁੱਕੀ ਹੈ, ਪੂਰੇ ਵਰਲਡ ਵਿੱਚ ਆ ਚੁੱਕੀ ਹੈ। ਹੁਣ ਜੇ ਅੱਜ ਵੀ ਇਸ ਗੱਲ ਦੇ ਵਿੱਚ ਨਾ ਲੋਕ ਮੰਨਦੇ ਹੋਣ, ਤਾਂ ਉਹਨਾਂ ਦਾ ਕੋਈ ਐਸਾ ਸੰਬੰਧ ਹੋਊਗਾ ਕਿ ਜਿਸ ਗੱਲ ਤੋਂ ਨਹੀਂ ਮੰਨਦੇ, ਕਿਉਂ ਨਹੀਂ ਮੰਨਦੇ? ਅਸੀਂ ਤਾਂ ਇਹ ਕਹਿਣਾ ਚਾਹੁੰਦੇ ਵੀ ਜੋ ਕੁਛ ਉਹਨਾਂ ਨੇ ਕਰਤੂਤ ਕੀਤੀ ਹੈ, ਉਹਦਾ ਦੰਡ ਉਹਨੂੰ ਹੋਣਾ ਚਾਹੀਦਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਸੀ ਸੰਤ ਰਾਮ ਜੀ ਨਾਲ ਗੱਲ ਕੀਤੀ ਹੈ, ਸਪਸ਼ਟ ਗੱਲ ਕਰਤੀ ਕਿ ਸਾਡਾ ਉਸ ਸ਼ੰਕਰ ਨਾਲ ਕੋਈ ਸੰਬੰਧ ਨਹੀਂ ਤੇ ਉਹਨਾਂ ਹੋਰ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਹੁਣ ਉਸ ਦਾ ਜੋ ਚਿਹਰਾ ਲੋਕਾਂ ਮੂਹਰੇ ਨੰਗਾ ਹੋ ਚੁੱਕਾ ਹੈ, ਜਿਹੜੇ ਲੋਕ ਹੁਣ ਵੀ ਸਾਥ ਦੇ ਰਹੇ ਨੇ, ਉਹਨਾਂ ਲੋਕਾਂ ਨੂੰ ਸਮਝ ਆਉਣਾ ਚਾਹੀਦਾ ਤੇ ਆਪਣੇ ਇਰਾਦੇ ਨੂੰ ਪਿੱਛੇ ਹਟਾਉਣਾ ਚਾਹੀਦਾ ਕਿ ਅਸੀਂ ਉਸ ਦਾ ਸਾਥ ਬਿਲਕੁਲ ਨਹੀਂ ਦੇਵਾਂਗੇ। ਤੇ ਇਹਨੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਕਿ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਆਪਣੇ ਸਹਿਯੋਗੀ ਪ੍ਰਦੀਪ ਦੇ ਨਾਲ Mera Punjab News ਤੋਂ ਦਿਨੇਸ਼ ਹੱਲਨ, nurpurbedi, ਰੂਪਨਗਰ।